ਜਾ ਰਿਹਾ ਇਹਦਾ ਭਾਈ ਚਾਹ ਪੀਣੇ।
ਆਹ ਵਲੌਗ ਕਰੀ ਜਾਂਦੀ ਆ। ਸਤਿ ਸ਼੍ਰੀ ਅਕਾਲ ਜੀ, ਮੱਥਾ ਟੇਕਣਾ।
ਸਤਿ ਸ੍ਰੀ ਅਕਾਲ। ਸਾਰੇ ਟੌਫੀਆਂ ਖਾ ਰਹੇ ਆ, ਸਾਰੇ ਲੱਗੇ ਹੋ ਟੌਫੀਆਂ।
ਹਾਂਜੀ, ਦੇਖਿਓ ਸਾਹਮਣੇ ਥੋੜੀ ਜਿਹਾ ਹੈਡ ਕਰੋ ਬੇਟਾ। ਆਲੇ ਵਲੌਗ
ਇਹ ਚੂੜਾ ਤੇਰਾ ਲੱਕੜ ਦਾ ਲਿਆ ਏ।
ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ Mahal Vlog 'ਚ ਸਵਾਗਤ ਹੈ। ਤੇ ਅੱਜ ਹੈਗਾ ਵਿਆਹ ਦਾ ਤੀਜਾ ਦਿਨ ਤੇ ਅੱਜ ਦਾ ਦਿਨ ਕਿਹੋ ਜਿਹਾ ਰਹੂਗਾ ਤੁਹਾਨੂੰ ਦਿਖਾਵਾਂਗੇ। ਅੱਜ ਜਾਣਾ ਆਪਾਂ ਪਟਿਆਲੇ ਤੇ ਅੱਜ shagan ਪਾਉਣ ਜਾਣਾ ਮੁੰਡਿਆਂ ਨੂੰ। ਇੱਧਰ ਭੂਆ ਜੀ ਵੀ ਸੇਮ ਸੇਮ ਤਿਆਰ ਹੋਏ ਪਏ ਆ, ਐਂਡ ਮੈਚਿੰਗ ਕੀਤੀ ਵੀ ਆ ਆਪਾਂ। ਤੇ ਇੱਧਰ ਸਾਰਿਆਂ ਨੂੰ ਦਿਖਾਉਂਦੇ, ਸਾਰੇ ਕੀ ਕਰਦੇ ਪਏ। ਇੱਧਰ ਬੈਠੇ, ਇੱਧਰ ਆਪਣੀ ਤਿਆਰ ਹੋ ਰਹੀ ਆ ਤੂੰ ਵੀ। ਹੋਰ ਦੀਦੀ ਤਿਆਰ ਹੋ ਗਏ? ਹੋ ਗਏ। ਬਹੁਤ ਸੋਹਣੇ ਲੱਗਦੇ ਆ, ਇਹ ਬਹੁਤ ਸੋਹਣੀ ਲੱਗਦੀ ਆ। ਲੋ ਜੀ, ਹੁਣ ਆਪਾਂ ਕਿੰਨੇ ਕੁ ਹੋਣਾ ਦੀ ਚੱਲਦੇ ਆ ਵਿਆਹ ਵਾਲੇ ਘਰੇ ਤੇ ਉੱਥੋਂ ਆਪਾਂ ਸਾਰਿਆਂ ਨੇ ਜਾਣਾ ਇਕੱਠੇ ਹੋ ਕੇ। ਤੇ ਬਹੁਤ ਦੂਰ ਦਾ ਸਫ਼ਰ ਆ। ਆਪਾਂ ਸਾਜਰੇ ਤਿਆਰ ਹੁੰਦੇ ਪਏ ਸੀ, ਪਰ ਫਿਰ ਵੀ ਲੇਟ ਹੋ ਜਾਂਦਾ। ਅੱਠ ਵੱਜ ਗਏ ਉੱਦਾਂ। ਹੂੰ ਆਪਾਂ ਛੇ ਵਜੇ ਸਾਰੇ ਜਣੇ ਉੱਠੇ ਤੇ ਤਿਆਰ ਹੁੰਦੇ ਹੁੰਦੇ ਫਿਰ ਇੱਥੇ ਟਾਈਮ ਹੋ ਗਿਆ। ਹੁਣ ਆਪਾਂ ਤੁਰਾਂਗੇ, ਫਿਰ ਟਾਈਮ ਸਿਰ ਪਹੁੰਚਦੇ ਆ ਫਿਰ। ਦੇਖੋ ਪਟਾਕੇ ਰਾਤ ਦੇ ਖਿਲਾਰੇ ਹੋ ਆ। ਹਾਂ, ਆ ਗਈ, ਆ ਗਏ ਵੀ ਮੈਂ ਆ ਗਈ।
ਨਹੀਂ ਆਪ ਤੂੰ ਕਹਿੰਦੀ ਜਿੱਦਾਂ ਲਾਉਣ ਨੂੰ ਉਹਨੂੰ ਛੱਡਿਆ ਹੀ ਆ।
ਲੈ ਵੀ ਮਾਤਾ, ਮੈਂ ਆ ਗਈ, ਤੂੰ ਟੈਨਸ਼ਨ ਨਾ ਲੈ। ਆ ਲੈ ਭੂਆ ਚਾਬੀ।
ਪੁੱਤ ਜਾਂ ਲਾ ਗਿਆ ਨਾ ਉੱਪਰ ਪਏ ਉਹਦੇ, ਤੈਨੂੰ ਪਤਾ ਬਿੰਦੇ ਨੂੰ ਘੱਲਦੀ ਆ।
ਅੱਛਾ, ਠੀਕ ਹੈ।
ਤੇ ਇੱਥੇ ਰੱਖਿਓ।
ਹਾਂ, ਹੋ ਗਏ ਸਾਰੇ ਜਾਣੇ ਇੱਧਰ ਤਿਆਰ। ਹੈਲੋ। ਹਾਂ, ਲੋ ਜੀ, ਪਰਾਂਠੇ ਬਣਦੇ ਪਏ ਆ, ਹੁਣ ਖਾਵਾਂਗੇ। ਚਾਹ ਵੀ ਤਿਆਰ ਆ। ਲੋ ਜੀ, ਇਹਦਾ ਪਰੌਂਠੇ ਖਾ ਜਾ ਰਹੇ ਆ। ਇਹਦਾ ਭਾਈ ਚਾਹ ਪੀਣੇ।
ਆਹ ਵਲੌਗ ਕਰੀ ਜਾਂਦੀ ਆ। ਸਤਿ ਸ਼੍ਰੀ ਅਕਾਲ ਜੀ, ਮੱਥਾ ਟੇਕਣਾ।
ਸਤਿ ਸ੍ਰੀ ਅਕਾਲ।
ਇਹ ਵੀ ਪਾ ਦੀ ਉੱਤੇ।
ਪਾ ਦੇਣਾ ਸਾਰਾ ਕੁਝ। ਇੱਧਰ ਪਰੌਂਠੇ ਖਾ ਰਹੇ, ਵੀ ਪਾ ਦੇਣਾ, ਪਾ ਦੇਣੀ।
ਕੀ ਕੀਤਾ ਤੂੰ ਏਦਾਂ ਨਾ ਕਹਿ।
ਇੱਧਰ ਭੂਆ ਜੀ ਦੇਖੋ ਗੱਲਾਂ 'ਚ ਪਏ ਆ।
ਪੇਟੀ ਰੱਖ ਲਾ ਭਾਵਾਂ।
ਮੈਂ ਰੱਖਣਾ ਹੈ, ਮੈਂ ਪਾ ਲੈਣਾ ਉੱਤੇ।
ਚਲੋ ਆਇਓ, ਹੁਣ ਬੈਠਦੇ ਆ ਆਪਾਂ। ਹਾਂ, ਇੱਧਰ ਬੈਠੇ ਵੀ ਆ। ਵਾਹ, ਹੈਲੋ। ਇੱਧਰ ਸਾਰੇ ਸਮਾਨ ਰੱਖਿਆ ਜਾ ਰਿਹਾ ਹੈ ਪਿੱਛੇ ਗੱਡੀ 'ਚ।
ਮਾਮੇ ਦੀ ਵੀਡੀਓ ਬਣਾ।
ਭਾਜੀ ਨਾਲ ਲੱਗੇ ਹੋਆ
ਪੁੱਛੋ ਕਿਹੜਾ ਜਾਨਵਰ ਮਾਮਾ ਸਾਡਾ ਮਾਰ ਕੇ ਆਇਆ ਅੱਜ।
ਚਾਚਾ ਜੀ।
ਚਲੋ ਹੁਣ ਬਹਿੰਦੇ ਆ ਆਪਾਂ, ਆ ਜਾ। ਹਾਂ, ਬਹੁਤ ਸੋਹਣੀ ਲੱਗਦੀ, ਬਹੁਤ ਸੋਹਣੀ। ਸਤਿ ਸ੍ਰੀ ਅਕਾਲ।
ਜੇ ਕਹਿ ਵੀ ਦਿੱਤਾ, ਇਹ ਕਿਹੜੀ ਬੜੀ ਗੱਲ ਆ।
ਸ਼ਾਬਤ ਪੜ੍ਹ ਲਵੋ।
ਕੱਲ ਨੂੰ ਜਾਣਾ, ਕੱਲ ਨੂੰ ਜਾਣਾ, ਅਸੀਂ ਚੱਲੇ ਤੇਰੇ ਸਹੁਰੇ ਨਾਲ।
ਹਾਏ ਓਏ। ਹਾਂ, ਲੋਈ ਸਾਰੇ ਟੌਫੀਆਂ ਖਾ ਰਹੇ ਆ, ਸਾਰੇ ਲੱਗੇ ਹੋ ਟੌਫੀਆਂ ਤੇ, ਕੈਂਡੀ ਸਾਰੇ ਖਾ ਰਹੇ ਆ। ਦੇਖੋ,
ਡਰਾਈਵਰ ਲਿਆ ਜਾ, ਡਰਾਈਵਰ ਥੋੜੋ ਲਿਆ, ਖਾਲਸਾ ਤੇ ਉਹ ਲਿਆ।
ਆਪਾਂ ਹੈਗੇ ਨਹਿਰ
ਇਹ ਬਹੁਤ ਵਧੀਆ ਆ।
ਪੁਲ ਤੇ ਆਪਾਂ।
ਸਲੀਪਰ।
ਹਾਂ,
ਤਿੰਨ ਕਿੱਟਾਂ ਥੋੜੀ ਪਾਉਂਦੀਆਂ ਭਾਰੀਆਂ, ਇਹ ਕਿਹਦੇ ਵਾਲੀ ਹੋ ਜਾਂਦੀ ਸਾਡੇ ਵਾਲੇ,
ਖਾਲਸੇ।
ਕੋਈ ਸੀਟਾਂ ਚੇਂਜ ਕਰੀ ਜਾਂਦੇ ਸਾਰੇ, ਕਦੇ ਉੱਧਰ ਕਦੇ ਇੱਧਰ। ਆਪਾਂ ਲੁਧਿਆਣੇ ਤੋਂ ਆ ਗਏ। ਇਹ ਭੂਆ ਜੀ ਬੈਠੇ ਆ, ਫੋਨ ਦੇਖਦੇ ਆ ਉਧਰ ਭਾਜੀ। ਲੋ ਜੀ, ਅਸੀਂ ਆ ਗਏ ਆ ਪੈਟਰੋਲ ਪੰਪ ਤੇ, ਸਾਰੇ ਖੜੇ ਆ ਤੇ ਦੇਖੋ। ਹੈਲੋ, ਆਪਾਂ ਚਿਲ ਮੋਡ ਚ ਆ, ਬਾਕੀ ਸਾਰੇ ਚਿਲ ਹੋਣਗੇ ਬਾਹਰ। ਹਾਂ, ਆਪਾਂ ਇੱਥੇ ਬੈਠੇ ਆ। ਆ ਦੇਖੋ ਸਾਡੀ ਬਾਣੀ, ਇਹ ਖੇਡਣ ਲੱਗੀ ਆ ਬਾਣੀ। ਹੈਲੋ। ਲੋ ਜੀ, ਆਪਾਂ ਪਹੁੰਚ ਗਏ ਆ ਸਾਰੇ ਜਾਣੇ ਮੁੰਡਿਆਂ ਵਾਲੇ ਘਰ। ਲੋ ਜੀ, ਹੁਣ ਆਪਾਂ ਅਸੀਂ ਅੰਦਰ ਆ ਗਏ ਆ ਤੇ ਹੁਣ ਆਪਾਂ ਠੰਡਾ ਪੀਵਾਂਗੇ। ਸਾਰੇ ਜਾਣੇ ਆਪਾਂ ਇੱਥੇ ਬੈਠੇ ਹੋਏ ਆ ਅੰਦਰ ਦੀਦੀ ਨਾਲ। ਹੈਲੋ। ਲੋ ਜੀ, ਹੁਣ ਸਾਡੀ ਸੇਵਾ ਹੋ ਰਹੀ ਆ, ਪਕੌੜੇ ਖਾਏ ਜਾ ਰਹੇ ਆ ਹੁਣ ਅਸੀਂ ਪਕੌੜੇ ਖਾਂਦੇ ਆ। ਲੋ ਜੀ, ਹੁਣ ਆਪਾਂ ਸਾਰੇ ਜਾਣੇ ਮੱਥਾ ਟੇਕਣ ਚੱਲੇ ਆ। ਚਲੋ ਆ ਜਾਓ ਸਾਰੇ ਜਾਣੇ। ਹੈਲੋ।
ਜੇ ਸਤਿਗੁਰ ਨਦਰ ਕਰੇ।
ਭਾਜੀ ਭਾਜੀ ਸਾਰੇ ਜਾਣੇ ਆਪਾਂ ਇੱਧਰ ਬੈਠੇ ਆ ਤੇ ਉੱਧਰ ਹਲੇ ਸ਼ਗਨ ਪਾ ਰਹੇ ਆ ਤੇ ਇੱਧਰ ਆਪਾਂ ਸਾਰੇ ਜਾਣੇ ਆ ਬੈਠੇ, ਗੱਲਾਂ ਬਾਤਾਂ ਕਰ ਰਹੇ ਆ ਬੈਠ ਕੇ।
ਕੌਣ ਕੌਣ ਦੇ
ਹਾਂਜੀ, ਸਾਰੇ ਲੋਕ ਦੇਖਦੇ।
ਉੱਥੇ?
ਹੋਰ ਹੋਰ ਲੋ ਜੀ, ਸਾਡੀ ਛੋਟੀ ਭੈਣ ਲੰਮੀ ਪਈ ਆ, ਮਸਤ ਹੋਈ ਪਈ ਆਪਣੇ 'ਚ ਹੀ। ਲੋ ਜੀ, ਪਾਣੀ ਪੀ ਲਓ ਪਾਣੀ। ਲੋ ਜੀ, ਪਾਣੀ ਪੀ ਲਓ ਚਾਚਾ ਜੀ ਪਾਣੀ।
ਚਾਚੇ ਨੇ ਸਾਰੀ ਬੋਤਲ ਪਾਣੀ ਦੀ ਪੀ ਲਈ।
ਮੈਂ ਵੀ ਪੀਣਾ, ਮੈਨੂੰ ਮਿਲਿਆ ਨਹੀਂ, ਤੁਸੀਂ ਦੋ ਦੋ ਵਾਰ ਪੀ ਗਏ। ਹੁਣ ਫੋਟੋ ਹੋਣੀ ਸਾਡੀ ਸਾਰਿਆਂ ਦੀ ਇਕੱਠਿਆਂ ਦੀ।
ਬਣਾ ਦੇਵਾਂ ਭਰਾਵਾ।
ਗੁੜੀਆ, ਇੱਕ ਉਧਰ ਕਰ ਦੇ, ਇਧਰਲੀ ਸਾਈਡ ਆ, ਧੁੱਪ ਆ ਗਈ ਤੇਰੇ। ਹਾਂਜੀ ਅਹ ਹਾਂਜੀ, ਦੇਖਿਓ ਸਾਹਮਣੇ। ਗੁੜੀਆ, ਇੱਧਰ ਹੈਡ ਕਰੋ ਬੇਟਾ। ਅਰੇ ਵਲੌਗ ਬਣਾਉਣਾ ਭਾਜੀ। ਉਹ ਦੇਖਿਓ, ਦੇਖਿਓ। ਥੋੜਾ ਇੱਕ ਸਟੈਪ ਪਿੱਛੇ ਆਓ ਤੁਸੀਂ। ਗੁੜੀਆ, ਇੱਧਰ ਥੋੜਾ ਪਿੱਛੇ ਆ, ਬਸ।
ਲੋ ਜੀ, ਸਾਰੇ ਇੱਥੇ ਖੜੇ ਆ ਫੋਟੋਆਂ ਕਰਾਉਣ ਲਈ। ਹੁਣ ਆਪਾਂ ਰੋਟੀ ਖਾਵਾਂਗੇ, ਫੇਰ ਜਾਣਾ ਆਪਾਂ। ਹਾਂਜੀ, ਹੈਲੋ। ਹਾਂ ਲੋ ਜੀ, ਹੁਣ ਆਪਾਂ ਰੋਟੀ ਖਾਣ ਲੱਗੇ ਆ, ਪਾਣ ਲੱਗੇ ਆ ਪਲੇਟਾਂ 'ਚ ਸਾਰੇ ਜਾਣੇ। ਹੁਣ ਆਪਾਂ ਲੱਗੇ ਆ ਵੀ ਦੂਰ ਦਾ ਸਫ਼ਰ ਆ, ਛੇਤੀ ਛੇਤੀ ਖਾ ਕੇ ਫਿਰ ਚੱਲੀਏ। ਲੋ ਜੀ, ਆਪਾਂ ਸਾਰੇ ਜਾਣੇ ਹੁਣ ਜਾਣ ਦੀ ਤਿਆਰੀ 'ਚ ਆ।
Bye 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 bye.
ਹੁਣ ਬਸ ਚੱਲੇ ਆ। ਆ ਸਾਡੇ ਜੀਜਾ ਜੀ।
ਪੂਰੀ ਪੋਰਟਰੇਟ ਖਿੱਚੋ ਨਾ।
ਹਾਂਜੀ, ਲੋ ਜੀ, ਹੁਣ ਆਪਾਂ ਸਾਰੇ ਚੱਲੇ ਆ, ਹੁਣ ਕੱਲ ਨੂੰ ਮਿਲਾਂਗੇ।
ਹਾਂਜੀ ਹਾਂਜੀ।
ਹਾਂਜੀ।
ਤਿੰਨ ਦਿਨ ਹੋ ਗਏ ਲਗਾਤਾਰ ਮਿਲਦੇ ਨੂੰ। ਹਾਂਜੀ, ਖਾ ਲਿਆ, ਖਾ ਲਿਆ, ਖਾ ਲਿਆ।
ਲੋ ਜੀ, ਹੁਣ ਚੱਲਦੇ ਆ।
ਮੈਂ ਤਾਂ ਮੈਂ ਨਾ ਰੌਲਾ ਦਿੰਦਾ ਮੈਂ ਬਹੁਤ
ਹਾਂ ਹਾਂ
ਆ ਦੇ।
ਹਾਂ
ਨਹੀਂ, ਤੁਸੀਂ
ਹਾਂ
ਆ ਮੰਮਾ
ਇੱਥੇ ਰਹਿ ਜਾਣਾ ਸਵੇਰੇ।
ਹਾਂ ਹਾਂ
ਅੰਕਲ ਨੇ ਪਹਿਲਾਂ ਕਿਹਾ ਆ ਬੰਦੇ ਨੇ, ਮੈਂ ਸੁਣ ਲਈਆਂ ਸਭ ਗੱਲਾਂ, ਕਹਿੰਦੇ ਆਪਾਂ ਪੰਜ ਵਜੇ ਇੱਥੇ ਆ ਜਾਣਾ, ਇਹ ਨਾ ਹੋਵੇ ਪੰਜ ਵਜੇ ਤੁਸੀਂ ਉੱਤੋਂ ਤੁਰੋ।
ਹਾਂ, ਟਾਈਮ ਸਿਰ ਪਹੁੰਚਣਾ। ਹਾਂ। ਲੋ ਜੀ, ਫਾਈਨਲੀ ਨਿਕਲ ਆਏ ਆਪਾਂ ਹੁਣ। ਤਿੰਨ ਘੰਟੇ ਦਾ ਰਾਹ ਫੇਰ ਆ ਹੁਣ ਆਪਾਂ ਫੇਰ ਹੁਣ ਜਾਣਾ ਆਪਣੇ ਘਰਾਂ।
ਬਾਣੀ ਆ ਜਾ ਇੱਥੇ ਇੱਥੇ ਭਾਜੀ ਓਏ ਮਾਮੇ ਨੇ ਬਹਿਣਾ ਮਾਮਾ।
ਹਾਂ ਹਾਂਜੀ, ਅਸੀਂ ਕਿੱਥੇ ਬਹਿ ਜਾਈਏ?
ਤੂੰ ਇੱਥੇ ਬਹਿ ਜਾ ਚੱਲਣ ਖੁੱਲਾ ਹੋਊਗਾ ਬੈਠਣ ਨੂੰ ਇੱਥੇ ਮਾ।
ਇੱਥੇ ਬਹਿ ਜਾਂਦੀ ਮੈਂ ਕਾਕੀ ਕੋਲ ਐਨ ਵਧੀਆ।
ਆ ਤੂੰ ਇੱਧਰ ਬੈਠਣਾ ਪੈਣਾ ਤੈਨੂੰ।
ਮੈਨੂੰ ਜੀ ਆ ਗਏ।
ਵਧਾਈਆਂ ਜੀ, ਵਧਾਈਆਂ ਵਿਆਹ ਦੀਆਂ,
ਹਾਂਜੀ,
ਵਿਆਹ ਦੀਆਂ ਬਹੁਤ ਬਹੁਤ ਵਧਾਈਆਂ।
ਆ ਗਏ ਵੀ ਆ ਗਏ, ਆ ਗਏ ਆ ਗਏ।
ਪਾਣੀ ਪੀਂਦੇ ਆਏ ਆ।
ਲਿਆਓ ਪਾਣੀ ਲਿਆਓ। ਹੈਂ। ਲੋ ਜੀ, ਇੱਧਰ ਮਾਈਆਂ ਦਾ ਬਣ ਰਿਹਾ ਆ ਕਿਉਂਕਿ ਅੱਜ ਮਾਈਆਂ ਮਨਜੀਤ ਭੂਆ ਦੇ ਘਰੇ ਲੱਗਣਾ, ਦੀਦੀ ਉਹਨਾਂ ਦੇ ਘਰੇ। ਤੇ ਦੇਖੋ ਬਣਾਇਆ ਹੋਇਆ ਮਾਈਆਂ।
डार्क डार्क कर दो मूवी ਦੇ ਵਿੱਚ।
ਹੂੰ, ਸੋਹਣਾ ਲੱਗਦਾ।
अगला ना यहाँ बात अगर थोड़ा सा ना बीच में रेड हो जाए, थोड़ा हल्का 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 आ, आ, आजू बाजू
ਜਾਏ ਗੋਲੇ ਮੇ।
से गोले में हो जाए।
ਹੂੰ।
नहीं, इसमें नहीं।
ਹੁਣ ਸੋਹਣਾ ਲੱਗਦਾ ਉਹਦੇ ਵਿੱਚ ਗ੍ਰੀਨ ਕਰਤਾ ਨਾ।
ਲੋ ਜੀ, ਚਾਚਾ ਜੀ ਹੁਣੀ ਆ ਗਏ ਆ, ਦੇਖ ਸਕਦੇ। ਹੈਲੋ ਹੈਲੋ, vlog ਬਣਾਉਂਦੇ ਆ, ਤੁਸੀਂ ਆ ਗਏ। ਹੈਲੋ।
ਨਾਲ ਬੈਠਣਾ ਕਿਸੇ ਨੇ? ਬੱਚੇ ਅੱਗੇ ਆ ਥੋੜਾ। ਚਲੋ, ਬਾਂਹ ਤੇ ਹੱਥ ਰੱਖ ਲਓ ਦੂਸਰਾ। ਓਕੇ, ਦੇਖੋ ਇਸ ਸਾਈਡ।
ਬਸ ਬਸ, ਮੱਥਾ ਟੇਕ ਲਓ ਬਸ।
ਲੋ ਜੀ, ਹੁਣ ਦੀਦੀ ਦੇ ਪੈਣਾ ਚੂੜਾ।
ਬਲਵੀਰ ਦਾ ਫੋਨ ਆ ਹਲਵਾਈ ਦਾ।
ਬਹਿ ਗਏ ਆ ਦੀਦੀ ਹੁਣ।
ਮੇ ਚੂੜਾ ਤੇਰਾ ਲੱਕੜ ਦਾ ਲਿਆਏ, ਰਸ ਜਾ ਰਸ ਜਾ ਜਸਮੀਤ ਨੀ ਤੇਰੇ ਮਾਮੇ ਚੂੜਾ ਲੱਕੜ ਦਾ ਲਿਆਏ।
ਆ ਫੜਿਓ ਬੱਚੇ ਨੂੰ ਜੀ।
ਅਸੀਂ ਲੈ ਕੇ ਜਾਵਾਂਗੇ ਤੇ ਜਾਓਗੇ।
ਕਿੱਥੇ ਆ ਜੋ ਜੋ ਕੁੜੀ ਚੱਕ
ਇਹ ਵੀ ਗੱਲ ਸਹੀ ਆ, ਇਹ ਵੀ ਗੱਲ ਸਹੀ ਆ।
ਭਾਜੀ ਮਾੜਾ ਨਾਲ ਹੋ ਜਾਓ ਭਾਜੀ, ਥੋੜਾ ਅੰਦਰ ਹੋਣਾ। ਹਾਂ, ਦੇਖੋ, ਧਿਆਨ ਦਿਓ ਜੀ। ਇਹ ਤਾਂ ਦੇਖੋ ਜੀ ਸਾਹਮਣੇ। ਹਾਂਜੀ, ਸਾਹਮਣੇ ਜੀ, ਸਾਹਮਣੇ।
ਲੋ ਜੀ, ਹੁਣ ਇੱਧਰਲਾ ਸਾਰਾ ਫੰਕਸ਼ਨ ਹੋ ਗਿਆ ਆ, ਮਾਈਆਂ ਤੇ ਚੂੜਾ ਪੈ ਗਿਆ ਆ ਤੇ ਹੁਣ ਆਪਾਂ ਸਾਰੇ ਚੱਲੇ ਆ ਥੱਲੇ। ਹੁਣ ਥੱਲੇ ਜਾ ਕੇ ਦੇਖਦੇ ਆ।
ਬਿੰਦਰਾ ਬੱਤੀਆਂ ਬੰਦ ਕਰੇ ਮੇਰੀ ਭੈਣ।
ਉਧਰੋਂ
ਆ ਆ ਸਾਰੇ।
ਲੋ ਜੀ, ਹੁਣ ਆਪਾਂ ਵਿਆਹ ਵਾਲੇ ਘਰੇ ਆ ਗਏ ਆ ਤੇ ਕਮਲ ਕੋਲ ਆਪਾਂ ਬੈਠੇ ਆ। ਕਹਿੰਦੀ ਦੀ ਆ ਜਾਓ vlog ਬਣਾਈਏ, ਤੇ ਬੈਠ ਕੇ ਗੱਲਾਂ ਕਰਦੇ ਆ।
ਮੈਂ ਆਪਣਾ ਫੋਨ ਲੈ ਕੇ ਆਈ ਆ।
ਚੱਲ ਫਿਰ ਲੈ ਆ ਫੋਨ ਆਪਣਾ। ਤੇ ਹੁਣ ਆਪਾਂ ਇੱਥੇ ਰੋਟੀ ਖਾਵਾਂਗੇ, ਫਿਰ ਬੀਬੀ ਵੀ ਲੈ ਕੇ ਜਾਵਾਂਗੇ। ਬੀਬੀ ਕਹਿੰਦੀ ਮੈਂ ਨਹੀਂ ਜਾਣਾ, ਤੇ ਬੀਬੀ ਕਹਿੰਦੀ ਮੇਰੇ ਉੱਥੇ ਲੈ ਆਈ ਫੋਨ। ਤੇ ਇੱਧਰ ਆ ਦੇਖੋ, ਇਹਨੂੰ ਸੰਭਾਲਦੇ ਪਏ ਆਪਾਂ। ਲਿਆਓ ਜੀ ਰੋਟੀ, ਅਸੀਂ ਵੀ ਖਾਈਏ। ਚਲੋ ਜੀ। ਅੱਛਾ, ਪੱਕਦੀ ਆ ਲੈ? ਅੱਛਾ, ਚਲੋ ਸਬਜ਼ੀ ਪਾ ਦੋ। ਹਾਂਜੀ, ਹੁਣ ਅਸੀਂ ਚੱਲੇ ਆ ਦੀਦੀ ਦਾ ਲਹਿੰਗਾ ਫੜਾਉਣ। ਸਾਰਾ ਸਮਾਨ ਲੈ ਕੇ ਚੱਲੇ ਆ। ਉਧਰ ਸੂਟ ਹੈ, ਇੱਧਰ ਲਹਿੰਗਾ ਆ। ਹਾਂ, ਕੱਲ੍ਹ ਨੂੰ ਫਿਰ ਤਿਆਰ ਹੋਣਾ ਦੀਦੀ ਨੇ ਵੀ ਸਮਾਨ ਉਹਨੂੰ ਛੇਤੀ ਮਿਲ ਜਾਵੇ, ਛੇਤੀ ਤਿਆਰ ਹੋ ਜਾਣ, ਬਸ ਜੀਜਾ ਜੀ ਟਾਈਮ ਤੇ ਆ ਜਾਣ। ਆਹੋ, ਆਪਾਂ ਤਾਂ ਹੋ ਹੀ ਜਾਣਾ ਤਿਆਰ। ਹੂੰ ਹੂੰ। ਹੋਰ ਦੱਸੋ।
ਬਸ ਗੱਲਬਾਤ ਸੁਣਾਓ ਕੋਈ।
ਅਸੀਂ ਵੀ ਮਾਸੀ ਲੱਗਦੀ ਆ। ਲੋ ਜੀ, ਲਹਿੰਗਾ ਆ ਗਿਆ, ਲਹਿੰਗਾ। ਹੈਲੋ, ਤੁਹਾਡਾ ਲਹਿੰਗਾ ਤੇ ਸਮਾਨ ਲੈ ਆਂਦਾ ਆਪਾਂ। ਟਾਈਮ ਸਿਰ ਤਿਆਰ ਹੋਣਾ ਹੁਣ। ਹਾਂ,
ਵੀਹ ਡਾਲਰ ਦਾ ਲਾ ਕੇ ਆਈ ਆ ਮੈਂ ਸੈੱਟ।
ਫੇਸ ਵਾਸ਼ ਕਰਦੀ ਆ ਗਈ ਸਾਡੇ ਨਾਲ। ਕਹਿੰਦੇ ਉੱਤੇ ਜਾ ਕੇ ਧੋਉਂਗੀ, ਚੰਗੀ ਤਰ੍ਹਾਂ ਉਹ ਏਦਾਂ ਸਾਫ਼ ਕਰ ਲਵਾਂ।